ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿ ਜਿਵੇਂ ਕਿ ਆਪ ਨੂੰ ਪਤਾ ਹੀ, ਆਪਾਂ patnasahib ਆਏ ਹੋਏ ਹਾਂ ਜੀ, ਤੇ ਅੱਜ ਆਪਾਂ ਚੱਲੇ ਹਾਂ ਜੀ ਗੁਰੂ ਨਾਨਕ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਧਰਤੀ ਸੀਤਲ ਕੁੰਡ। ਉਹ ਇੱਥੋਂ ਹੈਗਾ ਜੀ patnasahib ਜੀ ਤੋਂ 100 ਕਿਲੋਮੀਟਰ ਦੂਰ। ਤੇ ਆਪਾਂ ਕਿਵੇਂ ਜਾ ਰਹੇ ਹਾਂ ਜੀ, ਤੇ ਆਪਣੇ ਨਾਲ ਮੁੰਡੇ ਆਏ ਹੋਏ ਜੀ ਦੂਸਰੇ ਆਪਣੇ ਮੋਗੇ ਤੋਂ, ਫਿਰੋਜ਼ਪੁਰ ਤੋਂ ਤੇ ਜੀਰੇ ਤੋਂ। ਤੇ ਆਪਾਂ ਉਹਨਾਂ ਨਾਲ ਟਰੈਵਲ ਕਰਾਂਗੇ ਜੀ ਗੱਡੀ ਤੇ। ਤੇ ਕੱਲ੍ਹ ਮੈਨੂੰ ਮਿਲਿਆ ਸੀ, ਕਹਿੰਦੇ ਤੁਸੀਂ ਬਾਈਕ ਤੇ ਰਹਿਣ ਦਿਓ ਤੇ ਤੁਹਾਡਾ ਖਰਚਾ ਹੋਏਗਾ ਤੇ ਤੁਸੀਂ ਸਾਡੇ ਨਾਲ ਚਲੋ। ਤੇ ਮੈਂ ਕਿਹਾ ਚਲੋ ਵਧੀਆ, ਆਪਾਂ ਤੁਹਾਡੇ ਨਾਲ ਚੱਲਾਂਗੇ। ਠੀਕ ਹੈ ਜੀ, ਤੇ ਉਹਨਾਂ ਨਾਲ ਆਪਾਂ ਸਫ਼ਰ ਕਰਾਂਗੇ ਜੀ 100 ਕਿਲੋਮੀਟਰ ਦਾ, ਤੇ ਦਰਸ਼ਨ ਕਰਾਵਾਂਗੇ ਜਾ ਕੇ ਗੁਰੂ ਘਰ ਦੇ, ਤੇ ਆਪਾਂ ਵੀ ਦਰਸ਼ਨ ਕਰਾਂਗੇ ਤੇ ਉੱਥੋਂ ਦਾ ਇਤਿਹਾਸ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ ਜੀ। ਚਲੋ ਵੀਡੀਓ ਨਾਲ ਬਣੇ ਰਹਿਓ ਜੀ।
ਹਾਂਜੀ, ਹਾਂਜੀ।
ਹਾਂਜੀ, ਸੋ ਆਪਾਂ ਬੈਠ ਗਏ ਜੀ ਗੱਡੀ ਤੇ ਵੀਰਾਂ ਹੋਣਾਂ ਨਾਲ, ਤੇ ਜਿਵੇਂ ਆਪਾਂ ਤੁਹਾਨੂੰ ਕੱਲ੍ਹ ਦੀ ਵੀਡੀਓ 'ਚ ਆਪਾਂ ਨੂੰ ਦਿਖਾਇਆ ਤੁਹਾਨੂੰ ਹਨਾ, ਤੇ ਆਪਾਂ ਹੁਣ ਚੱਲੇ ਹਾਂ ਜੀ ਸ਼ੀਤਲ ਕੁੰਡ। ਇਹ ਕਿਹੜਾ ਪੈਂਦਾ ਜੀ ਸ਼ਹਿਰ ਉਹ?
ਆਪਾਂ ਮੋਗੇ ਜ਼ਿਲ੍ਹੇ ਤੋਂ।
ਨਹੀਂ, ਸ਼ੀਤਲ ਕੁੰਡ gurdwarasahib.
ਸ਼ੀਤਲ ਕੁੰਡ ਸ਼ਹਿਰ।
ਸ਼ਹਿਰ।
ਵੇਖ ਕੇ ਦੱਸ ਦਿੰਦੇ ਬਈ।
ਤੇ ਉਹ ਤੁਹਾਨੂੰ ਦੇਖ ਕੇ ਦੱਸਾਂਗੇ ਬਾਅਦ ਵਿੱਚ। ਤੇ ਹੁਣ ਅਸੀਂ ਚੱਲੇ ਹਾਂ ਜੀ, ਤੇ ਇੱਧਰ ਸਾਡੇ ਵੱਡੇ ਭਾਜੀ, ਤੇ ਬਾਕੀ ਤੁਸੀਂ ਦਰਸ਼ਨ ਕਰੋ ਜੀ। ਚਲੋ ਜੀ, ਜੈਕਾਰਾ ਬੁਲਾ ਦਿਓ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਤੇ ਆਪਾਂ ਹੁਣ ਚੱਲਦੇ ਹਾਂ ਜੀ, ਤੇ ਫਿਰ ਜਾ ਕੇ ਦਰਸ਼ਨ ਕਰਾਉਂਦੇ ਹਾਂ ਜੀ। ਰਸਤੇ ਵਿੱਚ ਕੋਈ ਵੀ ਅਪਡੇਟ ਹੋਏਗੀ ਤੇ ਆਪਾਂ ਤੁਹਾਡੇ ਨੂੰ ਜ਼ਰੂਰ ਸ਼ੇਅਰ ਕਰਾਂਗੇ। ਚਲੋ ਜੀ, ਚੱਲਦੇ ਹਾਂ ਜੀ ਫਿਰ। ਹਾਂਜੀ, ਸੋ ਆਪਾਂ ਇਸ ਟਾਈਮ ਖੜ੍ਹੇ ਹਾਂ ਜੀ ਫਤੂਹਾ ਬਾਈਪਾਸ ਤੇ। patnasahib ਤੋਂ ਆਪਾਂ ਚੱਲ ਕੇ ਤੇ 20 ਕਿਲੋਮੀਟਰ ਆ ਗਏ ਜੀ। ਤੇ ਇੱਥੇ ਕੁ ਰੁਕੇ ਹੋਏ ਜੀ, ਹੋਨੈਸਟ ਰੈਸਟੋਰੈਂਟ ਹੈ ਕੋਈ। ਤੇ ਆਹ ਦੇਖੋ ਜੀ, ਤੇ ਆਪਣੇ ਨਾਲ ਇਹ ਗੱਡੀਆਂ ਆਈਆਂ ਜੀ ਭਾਜੀ ਹੋਣੀ ਦੀਆਂ, ਇਹ ਫੋਰਚੂਨਰ ਤੇ ਉਧਰ ਇਨੋਵਾ। ਤੇ ਬਹੁਤ ਵਧੀਆ ਸੁਭਾਅ ਭਾਈ ਸਾਰਿਆਂ ਦਾ। ਆਹ ਦੇਖੋ ਜੀ, ਆਹ ਗੱਡੀ ਆ ਜੀ, ਤੇ ਇਹ ਆਪਣੇ ਵੀਰ ਨੇ, ਤੇ ਆਹ ਹੈਗਾ ਜੀ ਰੈਸਟੋਰੈਂਟ। ਤੇ ਸਾਰੇ ਮੋਗੇ ਤੋਂ, ਜੀਰੇ ਤੋਂ, ਫਿਰੋਜ਼ਪੁਰ ਤੋਂ ਆ ਜੀ ਸਾਰੇ। ਭਾਜੀ ਹੋਣੀ ਵੀ ਹੋ ਗਏ। ਤੇ ਆਪਾਂ ਹੁਣ ਇੱਧਰ ਜਾਣਾ ਜੀ, ਆਪਾਂ ਇੱਧਰੋਂ ਆਏ ਆ ਜੀ ਸਾਹਮਣੇ। ਤੇ ਕਾਫੀ ਰੋਡ ਹੈ ਜੀ, ਵਧੀਆ ਬਣੇ ਹੋਏ ਆ ਰੋਡ ਤਾਂ, ਗੱਡੀਆਂ ਬੱਸਾਂ ਵਧੀਆ ਚੱਲਦੀਆਂ ਜੀ। ਇਹ ਆਪਣਾ ਡਰਾਈਵਰ ਸਾਹਿਬ ਹੈ ਜੀ, ਕਰੋ ਦਰਸ਼ਨ ਇਹਨਾਂ ਦੇ। ਠੀਕ ਹੈ ਜੀ। ਲਓ ਜੀ, ਇੱਧਰ ਭੰਗੜੇ ਵੀ ਪੈ ਰਹੇ ਨੇ ਜੀ।
ਹਾਸੀਆਂ ਖੇਡੀਆਂ। ਹਾਂਜੀ, ਸੋ ਆਪਾਂ ਚਾਹ ਪਾਣੀ ਛਕ ਕੇ ਇੱਥੋਂ ਹੁਣ ਚੱਲਣ ਲੱਗੇ ਆ ਜੀ। ਤੇ ਗੱਡੀਆਂ 'ਚ ਆਪਣੇ ਮੁੰਡੇ ਬੈਠ ਗਏ ਜੀ ਤੇ ਆਪਾਂ ਇਹਨਾਂ ਨੇ ਟਰੈਵਲ ਕਰਨਾ ਵਾ। ਠੀਕ ਹੈ ਜੀ, ਓਕੇ ਜੀ। ਆ ਗਏ ਬੰਦੇ ਆਪਣੇ।
ਮੇਰੀ ਗੱਲ ਸੁਣ ਭੋਲੂ ਓਏ।
ਇਹ ਵੀ ਬੋਤਲ ਪਈ।
ਉਹ ਡਰਦਾ ਪਿਆ, ਉਹ ਆਪੇ ਚਲੇ ਜਾਣੀ।
ਹਾਂ, ਉਹ ਨਹੀਂ, ਹੁਣ ਬਟਨ ਨੱਪ ਕੇ ਅੰਦਰ ਵੜ ਗਿਆ, ਆਪੇ ਬੰਦ ਹੋ ਜਾਣੀ ਹੈ।
ਚਲੋ ਜੀ, ਇਹ ਹੈਗਾ ਜੀ ਬਾਹਰਲਾ।
ਓ ਲੋ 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 ਭੋਲੂ ਓਏ, ਓ ਭਲਵਾਨਾ।
ਹਾਂਜੀ।
ਕੁਛ ਨਹੀਂ ਲੈ ਗਾਣਾ ਲਾਈਏ। ਉਹ ਗੱਡੀ।
ਤੇ ਇੱਧਰ ਆਹ ਦੇਖੋ ਟਾਂਗੇ, ਇੱਥੇ ਅੱਜ ਵੀ ਚੱਲਦੇ ਆ ਜੀ ਟਾਂਗੇ। ਆਹ ਦੇਖੋ, ਹਾਂ, ਆਹ ਟਾਂਗੇ ਅੱਜ ਵੀ ਚੱਲਦੇ ਆ ਜੀ, ਟਾਂਗਸ। ਆਹ ਦੇਖੋ ਜੀ ਟਾਂਗੇ, ਆਟੋ ਵੀ ਹੈਗੇ ਜੀ ਤੇ ਟਾਂਗੇ ਵੀ ਚੱਲਦੇ ਆ ਜੀ। ਸਾਹਮਣੇ ਵੇਖੋ।
ਚਲਾਵਾਂਗੇ ਵੀਡੀਓ ਬਣਾਵਾਂ।
ਮੈਂ ਇੱਕ ਮਿੰਟ, ਮੈਂ ਬੋਲੀ ਜਾਊਂਗਾ ਮੈਂ।
ਲੰਘ ਗਿਆ ਕੰਮ ਹੁਣ ਇਹਨੂੰ।
ਬਾਅਦ ਵੀਡੀਓ ਕੱਟ ਦਾਂਗੇ। ਜੈ ਸ਼੍ਰੀ ਰਾਮ, ਸ਼੍ਰੀ ਰਾਮ, ਜੈ ਸ਼੍ਰੀ ਰਾਮ। ਸਿੱਧਾ ਰੱਖੋ, ਸਿੱਧਾ ਕੈਮਰਾ ਸਿੱਧਾ ਰੱਖੋ ਏਦਾਂ ਇਹ ਇੰਜ। ਸੋ ਆਪਾਂ ਪਹੁੰਚੇ ਹਾਂ ਜੀ, ਇਹ ਬਣਾ ਦਈਏ। ਸੋ ਆਪਾਂ ਪਹੁੰਚੇ ਹਾਂ ਜੀ ਸ਼ਹਿਰ ਰਾਜਗੀਰ ਤੇ ਰਾਜਿਆਂ ਦਾ ਸ਼ਹਿਰ ਹੈ ਜੀ। ਪਹਿਲਾਂ ਰਹਿੰਦੇ ਸੀ, ਹੁਣ ਤਾਂ ਨਹੀਂ ਰਹਿੰਦੇ ਰਾਜੇ, ਹੁਣ ਤਾਂ ਇੱਥੇ ਦੂਸਰੇ ਰਹਿੰਦੇ ਭਈਏ ਭੂਈਏ। ਠੀਕ ਹੈ ਜੀ, ਤੇ ਚਲੋ ਚੱਲ ਰਹੇ ਹਾਂ ਜੀ, gurdwarasahib ਵੱਲ ਜਾ ਰਹੇ ਹਾਂ ਜੀ। ਤੇ ਆ ਸ਼ਹਿਰ ਦੇਖ ਲਓ ਜੀ, ਇੱਦਾਂ ਦਾ ਸ਼ਹਿਰ ਹੈ ਜੀ। ਬਿਹਾਰ।
ਹਾਂਜੀ, ਸੋ ਆਪਾਂ ਪਹੁੰਚ ਗਏ ਜੀ ਗੁਰਦੁਆਰਾ ਸ਼ੀਤਲ ਕੁੰਡ ਤੇ ਆਪਾਂ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਤੇ ਆਪਾਂ ਇੱਥੋਂ ਦਾ ਤੁਹਾਨੂੰ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਜੀ। ਤੇ ਆ ਦੇਖ ਸਕਦੇ ਹੋ ਜੀ ਤੁਸੀਂ gurdwarasahib, ਤੇ ਆਪਾਂ ਗੱਡੀਆਂ ਪਾਰਕਿੰਗ ਕਰਤੀਆਂ ਜੀ ਇੱਧਰ। ਤੇ ਇੱਧਰ ਨਿਵਾਸ ਬਣਿਆ ਹੋਇਆ ਜੀ, ਬਹੁਤ ਸੋਹਣੀ ਸਰਾਂ ਬਣੀਆਂ ਹੋਈਆਂ ਤੇ ਸਾਹਮਣੇ ਜੋੜਾ ਘਰ ਹੈ ਜੀ ਤੇ ਉੱਪਰ ਬਣਿਆ ਹੋਇਆ ਜੀ ਦਰਬਾਰ ਸਾਹਿਬ। ਤੇ ਹੁਣ ਆਪਾਂ ਚੱਲਦੇ ਹਾਂ ਜੀ ਦਰਬਾਰ ਸਾਹਿਬ ਤੇ ਦਰਸ਼ਨ ਕਰਦੇ ਹਾਂ।
ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਆਪਾਂ ਇੱਥੇ ਦਾ ਇਤਿਹਾਸ ਸਰਵਣ ਕਰੀਏ ਅਤੇ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਥਾਨ ਤੇ ਮਹਾਰਾਜ ਗੁਰੂ ਨਾਨਕ ਦੇਵ ਜੀ ਚਰਨ ਪਾਏ ਨੇ ਜੀ ਔਰ ਆਏ ਨੇ 1563 ਬਿਕਰਮੀ ਸੰਵਤ ਨੂੰ। ਜੇ ਆਪ ਜੀ ਮੂਲ ਨਾਨਕ ਸ਼ਾਹੀ ਦੇ ਮੁਤਾਬਕ ਚੱਲੋ ਤੇ 1507। ਗੁਰੂ ਨਾਨਕ ਮਹਾਰਾਜ ਪਹਿਲੀ ਉਦਾਸੀ ਸੁਲਤਾਨਪੁਰ ਲੋਧੀ ਤੋਂ ਸ਼ੁਰੂ ਕੀਤੀ। ਸਾਰਾ ਪੂਰਬੀ ਭਾਰਤ, ਨਾਨਕ ਮਤਾ, ਗੋਰਖ ਮਤਾ, ਹਰਿਦੁਆਰ, ਬਨਾਰਸ, ਬਨਾਰਸ ਤੋਂ ਬਾਅਦ ਆਏ ਗਿਆ ਜੀ, ਗਿਆ ਜੀ ਤੋਂ ਬਾਅਦ ਇਸ ਸਥਾਨ ਤੇ। ਜਦ ਇੱਥੇ ਆਏ ਨਾ ਤਾਂ ਇੱਥੇ ਦੋ ਚੀਜ਼ਾਂ ਪੁਰਾਤਨ ਹਨ। ਗੁਰੂ ਨਾਨਕ ਮਹਾਰਾਜ ਦੇ ਆਉਣ ਤੋਂ ਹੀ ਨਾ ਪੁਰਾਣਾ ਇਤਿਹਾਸ ਵੀ ਹੈ। ਜਿੱਦਾਂ ਕਿ ਆਪ ਜੀ ਆ ਪਹਾੜ ਦੇਖਦੇ ਨੇ, ਦੇਖਣ ਤੋਂ ਲੱਗਦਾ ਕਿ ਪਹਾੜੀ ਹੈ, ਪਰ ਇਹ ਪਹਾੜ ਹੈ ਨਹੀਂ। ਜੇ ਇਤਿਹਾਸ ਪੜ੍ਹ ਕੇ ਵੇਖੋ ਤੇ ਇਹ ਸੀਗਾ ਹਿੰਦੁਸਤਾਨ ਦੀ ਰਾਜਧਾਨੀ ਅਜਾਤ ਸ਼ਤਰੂ ਦੇ ਟਾਈਮ ਦਾ, ਤਾਂ ਜਿਹੜਾ ਰਾਜਾ ਸੀ ਜਰਾਸੰਧ, ਉਹਦਾ ਇਹ ਕਿਲ੍ਹਾ ਹੈਗਾ ਜੀ। ਔਰ ਆਪਾਂ ਕਿਲ੍ਹੇ ਦੇ ਅੰਦਰ। ਦੂਸਰਾ ਹਿੰਦੂਆਂ ਦਾ ਵੀ ਪੁਰਾਤਨ ਤੀਰਥ ਨੇ ਔਰ 68 ਤੀਰਥ ਨੇ ਤੇ ਉਹਦੇ ਵਿੱਚ ਇਹਦਾ ਵੀ ਇੱਕ ਨਾਂ ਆਉਂਦਾ ਰਾਜਗ੍ਰਹਿ। ਆ ਸਾਹਮਣੇ ਮੰਦਰ, ਮੰਦਰ ਤਾਂ ਛੋਟਾ ਹੀ ਹੈ ਲక్ష్ਮੀ ਨਾਰਾਇਣ ਦਾ। ਗੁਰੂ ਨਾਨਕ ਮਹਾਰਾਜ ਜਦ ਇੱਥੇ ਆਏ ਨਾ ਤਾਂ ਹਿੰਦੂਆਂ ਦਾ ਇੱਥੇ ਇੱਕ ਮੇਲਾ ਵੀ ਲੱਗਦਾ ਹੈ।
ਪੁਰਾਤਨ ਮੇਲਾ ਹੈ, ਗੁਰੂ ਨਾਨਕ ਮਹਾਰਾਜ ਦੇ ਆਉਣ ਤੋਂ ਪਹਿਲਾਂ ਵੀ ਲੱਗਦਾ ਸੀ ਔਰ ਹੁਣ ਵੀ ਲੱਗਦਾ ਹੈ। ਹਰ 3 ਸਾਲਾਂ ਤੋਂ ਬਾਅਦ ਨਾ ਇੱਕ 13ਵਾਂ ਮਹੀਨਾ ਬਣਦਾ ਹੈ। ਉਹ ਜਿਹੜਾ 13ਵਾਂ ਮਹੀਨਾ ਬਣਦਾ, ਉਹ ਇੱਕ ਮਹੀਨਾ ਇੱਥੇ ਮੇਲਾ ਹੀ ਰਹਿੰਦਾ ਹੈਗਾ। ਨਾਂ ਵੀ ਹੈ ਮਲ ਮਾਸ। ਪਰ ਇਹਨਾਂ ਲੋਕਾਂ ਦਾ ਕਹਿਣਾ ਸੀ ਕਿ ਤੀਰਥ ਵਿੱਚ ਆਓ, ਕੁੰਡ ਦੇ ਵਿੱਚ ਇਸ਼ਨਾਨ ਕਰੋ ਤੇ ਪਾਪ ਸਾਰੇ ਖਤਮ। ਦੁਨੀਆ ਨੇ ਵੀ ਮੰਨ ਲਿਆ, ਇਸ਼ਨਾਨ ਕਰਾਂਗੇ ਪਵਿੱਤਰ ਹੋ ਜਾਵਾਂਗੇ। ਪਰ ਗੁਰੂ ਨਾਨਕ ਮਹਾਰਾਜ ਆਏ ਤੇ ਸਿੱਧਾ ਤੀਰਥ ਤੇ ਚਲੇ ਗਏ ਔਰ ਜਾ ਕੇ ਵੀ ਖੰਡਨ ਕਰਤਾ ਜੀ ਕਿ ਮੈਂ ਤਾਂ ਨਹੀਂ ਮੰਨਦਾ ਹਾਂ। ਜੇ ਨਹਾਣੇ ਤੋਂ ਪਾਪ ਸਾਰੇ ਖਤਮ ਹੀ ਹੋ ਜਾਂਦੇ ਤੇ ਪਾਣੀ ਦੇ ਅੰਦਰ ਡੱਡੂ ਮੱਛੀ, ਬਾਣੀ ਤਾਂ ਇਹ ਵੀ ਕਹਿੰਦੀ ਹੈ 42 ਲੱਖ ਜੇ ਜਲ ਮੇ ਹੋਤੇ ਉਹਨਾਂ ਨੂੰ ਤਾਂ ਮੁਕਤੀ ਮਿਲ ਜਾਣੀ ਸੀ। ਪਰ ਮੁਕਤੀ ਕਿੱਥੇ ਮਿਲੀ? ਜਬ ਤੱਕ ਨਾਮ ਨਹੀਂ ਜਪੋਗੇ ਪਾਪ ਨਹੀਂ ਕੱਟਣੇ। ਨਾਮ ਜਪੋ ਪਾਪ ਵੀ ਸਾਰੇ ਕੱਟ ਜਾਣ। ਗੁਰੂ ਨਾਨਕ ਮਹਾਰਾਜ ਤਾਂ ਹਰ ਤੀਰਥਾਂ ਤੇ ਜਾ ਕੇ ਨਾ ਕਰਮ ਕਾਂਡ ਤੋਂ ਦੂਰ ਕੀਤਾ ਜੀ, ਉਪਦੇਸ਼ ਵੀ ਕਰਦੇ ਰਹੇ। ਤੇ ਜਿੱਥੇ ਗਏ ਨਾ, ਸਾਹਮਣੇ ਕਾ ਮੰਦਰ ਹੈ, ਮੰਦਰ ਦੇ ਲਾਗੇ ਨਾ 100 ਗਜ ਦਾ ਉਧਰ ਏਰੀਆ, ਇਹ ਫਿਰ ਪਹਾੜੀ ਹੈ 8 ਮੀਲ ਤੱਕ। ਇਹਦੇ ਅੰਦਰ ਹੈ ਸਲਫਰ, ਜਿਹਨੂੰ ਆਪਾਂ ਗੰਧਕ ਵੀ ਕਹਿੰਦੇ ਹਾਂ। ਔਰ ਗੰਧਕ ਕਰਕੇ ਪਾਣੀ ਇੱਥੇ ਸਾਰਾ ਗਰਮ ਹੈ। 22 ਕੁੰਡ ਬਣੇ ਨੇ ਤੇ ਜਿਹੜਾ 22ਵਾਂ ਕੁੰਡ ਸੀ ਉਹ ਆਪਣੇ ਅੰਦਰ ਹੀ ਹੈ। ਆਪ ਉਹਨੂੰ ਸੋਮਾ ਵੀ ਕਹਿ ਦੋ, ਚਸ਼ਮਾ ਵੀ ਕਹਿ ਦੋ, ਪਰ ਜਿਹੜਾ 22ਵਾਂ ਕੁੰਡ ਸੀ ਉਹ ਆਪਣੇ ਅੰਦਰ। ਤੇ ਆਹੀ 5-7 ਮੀਲ 'ਚ ਨਾ ਕਿਤੇ ਵੀ ਆਪ ਜੀ ਪੱਟ ਕੇ ਦੇਖੋ, ਮਿੱਟੀ ਤਾਂ ਤੁਹਾਨੂੰ 5 ਜਾਂ 7 ਫੁੱਟ ਤੇ ਪੱਥਰ ਤਾਂ 200 ਫੁੱਟ, ਥੱਲੇ ਬੋਰ ਹੀ ਨਹੀਂ ਹੁੰਦਾ। ਨਾ ਤਾਂ ਬੋਰ ਹੋਇਆ ਨਾ ਹੈ। ਤੇ ਜਿਹੜਾ ਪਾਣੀ ਚੱਲ ਰਿਹਾ ਸੀ ਸਭ ਗਰਮ ਸੀ। ਗੁਰੂ ਨਾਨਕ ਮਹਾਰਾਜ ਆਏ, ਮੇਲੇ 'ਚ ਲੋਕਾਂ ਨੇ ਵੀ ਪਛਾਣ ਲਿਆ, ਆ ਕੇ ਫਰਿਆਦ ਕੀਤੀ, ਮਹਾਰਾਜ ਕਰੋ ਕਿਰਪਾ, ਉੱਪਰੋਂ ਗਰਮੀ ਔਰ ਥੱਲੇ ਸਾਰਾ ਜਲ ਗਰਮ ਹੈ, ਪਿਆਸ ਤਾਂ ਦੂਰ ਹੀ ਨਹੀਂ ਹੁੰਦਾ। ਤੇ ਮਹਾਰਾਜ ਤਾਂ ਆਏ ਸੀ ਲੋਕਾਂ ਨੂੰ ਤਾਰਨ, ਵੇਖ ਲਿਆ ਦਿੱਕਤ ਤਾਂ ਹੈ। ਗੁਰੂ ਨਾਨਕ ਮਹਾਰਾਜ ਨੇ ਸਹਿਜ ਸੁਭਾਅ ਬਚਨ ਕਰਤਾ ਤੇ ਇਸ ਕੁੰਡ ਨੂੰ ਇਸ਼ਾਰਾ ਕਰਤਾ ਜੀ ਕਿ ਸਭ ਤਾਂ ਗਰਮ ਨੇ, ਆ ਤਾਂ ਠੰਡਾ ਭਾਈ। ਇਹ ਫਿਰ ਬਾਬਾ ਜੀ ਤੇ ਬਚਨ ਤੋਂ ਇੱਕ ਕੁੰਡ ਠੰਡਾ, ਬਾਕੀ 21 ਕੁੰਡ ਅੱਜ ਵੀ ਗਰਮ ਨੇ। ਤੇ ਗੁਰੂ ਨਾਨਕ ਸਾਹਿਬ ਨੇ ਠੰਡਾ ਵੀ ਕੀਤਾ ਤੇ ਨਾਲ ਇੱਥੇ ਬਾਣੀ ਵੀ ਉਚਾਰਨ ਕੀਤੀ। ਸ੍ਰੀ ਰਾਗ ਮਹੱਲਾ ਪਹਿਲਾ, ਘਰ ਦੂਜਾ, ਤਨ ਜੋਬਨ ਅਰ ਫੂਲੜਾ, ਨਾਠੀਅੜੇ ਦਿਨ ਚਾਰ, ਭੱਬਣ ਕੇਰੇ ਪਤ ਜਿਉ, ਟਲ ਟੁਲ ਜੁੰਮਣ ਹਾਰ। ਤੇ ਜੇ ਵੀ ਇਸ ਇਲਾਕੇ ਦੇ ਅੰਦਰ ਗਿਣ ਲਓ ਤੇ 22 ਚੋਂ 21 ਸੋਮਾ ਗਰਮ ਹੈ ਔਰ ਜਿਹੜਾ 22ਵਾਂ ਸੋਮਾ ਆਪਣੇ ਅੰਦਰ ਹੈ, ਇਹ ਹੈ ਠੰਡਾ, ਗੁਰੂ ਨਾਨਕ ਸੀਤਲ ਕੁੰਡ। ਤੇ ਥੱਲੇ ਕੁੰਡ ਬਣੇ ਨੇ, ਕੁੰਡ ਦੇ ਦਰਸ਼ਨ ਵੀ ਕਰੋ, ਹੱਥ ਸੁੱਚੇ ਕਰਕੇ ਜਲ ਵੀ ਛਕੋ, ਪਰ ਇੱਕ ਚੀਜ਼ ਦਾ ਖਿਆਲ ਰੱਖਣਾ ਕਿ ਕੁੰਡ ਦੇ ਵਿੱਚ ਹੱਥ ਜਾਂ ਪੈਰ ਪਾਣਾ ਤੇ ਧੋਣਾ ਹੀ ਮਨ੍ਹਾ ਹੈ। ਇਸ ਚੀਜ਼ ਦਾ ਜ਼ਰੂਰ ਖਿਆਲ ਕਰਨਾ। ਜੇ ਲੱਗਦਾ ਅੰਦਰੋਂ ਚੂੜਾ ਲੈ ਲੈਣਾ ਸੀ ਤੇ ਅੰਦਰੋਂ ਚੂੜਾ ਲਿਆ ਤੇ ਬਾਹਰ ਲਿਆ ਕੇ ਛਕ ਲਓ, ਕਿਉਂਕਿ ਉਸੇ ਜਲ ਰਾਹੀਂ ਗੁਰੂ ਦੇ ਲੰਗਰ ਵੀ ਬਣਦੇ ਹਾਂ, ਪੀਂਦੇ ਵੀ ਹਾਂ ਤੇ ਕੰਮ ਕਾਜ ਵੀ ਹੁੰਦੇ। ਤੇ ਇਹ ਹੈ ਠੰਡਾ ਗੁਰੂ ਨਾਨਕ ਸੀਤਲ ਕੁੰਡ। ਤੇ ਆਪਣੇ ਅੰਦਰ ਇਹ ਕੁੰਡ ਹੈਗਾ ਤੇ ਆਹ ਸਾਹਮਣੇ ਕਾ ਮੰਦਰ ਹੈ। ਵੈਸੇ ਤਾਂ ਆਪਾਂ ਨੂੰ ਮੰਦਰਾਂ 'ਚ ਜਾਣ ਦੀ ਲੋੜ ਨਹੀਂ ਹੈ, ਪਰ ਜੇ ਲੱਗਦਾ ਕਿ ਚਲੋ ਇੰਨੀ ਦੂਰੋਂ ਆਏ ਹਾਂ, ਮੱਥਾ ਟੇਕ ਆਉਂਦੇ, ਉੱਥੇ ਵੀ ਜਰਾ ਦਰਸ਼ਨ ਕਰ ਲੈਂਦੇ ਹਾਂ, ਤੇ ਜਾਣ ਦੀ ਤਾਂ ਮਨਾਹੀ ਨਹੀਂ ਹੈ, ਪਰ ਆਪਣਾ ਖਿਆਲ ਕਰਕੇ ਜਾਣਾ, ਕਿਉਂਕਿ ਉਹਨਾਂ ਦਾ ਰਸ ਚੱਲਦਾ ਹੀ ਰਹਿੰਦਾ ਹੈ ਜੀ। ਨਹਾਉਣ ਵਾਲੇ ਤਾਂ ਲੱਗੇ ਰਹਿੰਦੇ, ਫਿਰ ਉੱਥੇ ਪੁਜਾਰੀ ਜੀ ਵੀ ਬੈਠੇ ਰਹਿੰਦੇ, ਉਹ ਆਪਾਂ ਨੂੰ ਫਸਾ ਲੈਂਦੇ, ਫਿਰ ਪਤਾ ਵੀ ਨਹੀਂ ਲੱਗਦਾ। ਇਹ ਗੱਲਾਂ ਦਾ ਖਿਆਲ ਕਰਕੇ ਜਾਣਾ। ਤੇ ਉਹ ਮੰਦਰ ਦੇ ਲਾਗੇ ਨਾ 10 ਕੁੰਡ ਉਹਨਾਂ ਦੇ ਇਕੱਠੇ ਗਰਮ ਨੇ, ਸੱਤ ਇੱਧਰ ਬੰਨੇ, ਚਾਰ ਇੱਥੋਂ 18 ਕਿਲੋਮੀਟਰ ਦੂਰ। ਉਹ ਤਾਂ ਇੰਨਾ ਗਰਮ ਹੈ ਕਿ ਹੱਥ ਵੀ ਨਹੀਂ ਲੱਗਦਾ। ਔਰ ਨਾਂ ਵੀ ਰੱਖਿਆ ਹੈ ਤਪੋਵਨ। ਉਹ ਸਾਰੇ ਤਪਦੇ ਨੇ ਤੇ ਮਹਾਰਾਜ ਨੇ ਤਪਦੇ ਨੂੰ ਵੀ ਠੰਡਾ ਕਰਤਾ। ਤੇ ਇਸੇ ਕਰਕੇ ਇਸ ਗੁਰਦੁਆਰੇ ਦਾ ਨਾਂ ਹੀ ਹੈ ਗੁਰਦੁਆਰਾ ਗੁਰੂ ਨਾਨਕ ਸੀਤਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸੋ ਆਪਾਂ ਲੰਗਰ ਹਾਲ 'ਚ ਖੜ੍ਹੇ ਹਾਂ ਜੀ। ਇਹ ਨੇ ਸੱਚਖੰਡ ਵਾਸੀ ਜਥੇਦਾਰ ਬਾਬਾ ਅਜਾਇਬ ਸਿੰਘ ਜੀ, ਗੁਰਦੁਆਰਾ ਸ਼ੀਤਲ ਕੁੰਡ ਰਾਜਗੀਰ। ਤੇ ਆਪਾਂ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਾਂਗੇ ਕਿਵੇਂ ਇੱਥੇ ਗੁਰੂ ਘਰ ਨੇ ਬਣਾਇਆ। ਤੇ ਇਹ ਲੰਗਰ ਹਾਲ ਜੀ, ਤੇ ਪ੍ਰਸ਼ਾਦਾ ਪਾਣੀ ਛਕ ਕੇ ਆਪਾਂ ਹੁਣ ਚੱਲਦੇ ਹਾਂ ਜੀ ਤੇ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਜੀ। ਸੋ ਹਾਂਜੀ, ਆਪਾਂ ਤੁਹਾਨੂੰ ਗੁਰੂ ਨਾਨਕ ਸ਼ੀਤਲ ਕੁੰਡ ਦੇ ਦਰਸ਼ਨ ਕਰਾਉਂਦੇ ਹਾਂ ਜੀ। ਤੇ ਜਿੱਥੇ ਗੁਰੂ ਸਾਹਿਬ ਨੇ ਬਚਨ ਕੀਤਾ ਸੀ ਕਿ 22 ਸੋਮਾਂ ਵਿੱਚੋਂ 21 ਸੋਮੇ ਨੇ ਉਹ ਸਾਰੇ ਗਰਮ ਨੇ, ਇਹ 22ਵਾਂ ਸੋਮਾ ਹੈ, ਇਹ ਠੰਡਾ ਹੈ ਜੀ। ਇਹਦੇ ਵਿੱਚ ਠੰਡਾ ਪਾਣੀ ਨਿਕਲਦਾ ਜੀ ਅੱਜ ਵੀ।
ਦੇਖੋ ਜੀ, ਤੇ ਇਹ ਕੁੰਡ ਹੈ ਜੀ, ਜਿੱਥੇ ਗੁਰੂ ਸਾਹਿਬ ਨੇ ਬਚਨਾਂ ਦੁਆਰਾ ਇੱਥੇ ਗਰਮ ਪਾਣੀ ਠੰਡਾ ਹੋ ਗਿਆ ਸੀ ਤੇ ਅੱਜ ਵੀ ਸੰਗਤ ਦਰਸ਼ਨ ਕਰਦੀਆਂ ਨੇ ਤੇ ਠੰਡਾ ਜਲ ਇੱਥੋਂ ਘਰ ਵੀ ਲੈ ਕੇ ਜਾਂਦੀਆਂ ਨੇ ਤੇ ਆਪ ਵੀ ਛਕ ਲੈਂਦੀਆਂ ਨੇ। ਤੇ ਆਪਾਂ ਹੁਣ ਛਕਾਂਗੇ ਜਲ। ਕਿਆ ਬਾਤ ਹੈ, ਆਨੰਦ ਹੀ ਆ ਗਿਆ।
ਹਾਂਜੀ, ਹਾਂਜੀ।
ਤੇ ਬਾਕੀ ਉੱਤੇ ਇਤਿਹਾਸ ਲਿਖਿਆ ਵੀ ਹੋਇਆ ਜੀ, ਤੇ ਆਪਾਂ ਤੁਹਾਨੂੰ ਇਤਿਹਾਸ ਪੜ੍ਹ ਕੇ ਸੁਣਾ ਵੀ ਦਿੰਦੇ ਹਾਂ ਜੀ। ਗੁਰਦੁਆਰਾ ਗੁਰੂ ਨਾਨਕ ਸ਼ੀਤਲ ਕੁੰਡ, Rajgir, ਨਾਲੰਦਾ, Bihar. ਤੇ ਇਹ ਹੈ ਜੀ ਸ਼ਹਿਰ Rajgir. Rajgir ਸ਼ਹਿਰ ਕਿਹਾ ਜਾਂਦਾ ਸੀ ਰਾਜਿਆਂ ਦਾ ਸ਼ਹਿਰ। ਤੇ ਗੁਰੂ ਸਾਹਿਬ ਜੀ ਪਹਿਲੀ ਉਦਾਸੀ ਵੇਲੇ ਇੱਥੇ ਇੱਧਰੋਂ ਆਏ ਸੀ। ਤੇ ਬਾਕੀ ਇਤਿਹਾਸ ਤੁਹਾਨੂੰ ਮੈਂ ਸਾਂਝਾ ਕਰਦਾ ਜਾਂ ਲਿਖਿਆ ਹੋਇਆ ਜੀ ਇੱਥੇ। ਸਿੱਖ ਧਰਮ ਦੇ ਸੰਸਥਾਪਕ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਵਿਸ਼ਵ ਕਲਿਆਣ ਲਈ ਹੋਇਆ। ਸ੍ਰੀ ਗੁਰੂ ਨਾਨਕ ਦੇਵ ਜੀ ਸਮੇਂ ਭਾਰਤ ਦੇਸ਼ ਦੀ ਆਰਥਿਕ, ਰਾਜਨੀਤਿਕ, ਸਮਾਜਿਕ ਦਸ਼ਾ ਅਤਿਅੰਤ ਚਿੰਤਾਜਨਕ ਸੀ। ਰਾਜ ਧਰਮ ਅਤੇ ਯੋਗੀ ਹੋ ਚੁੱਕਿਆ ਸੀ। ਧਾਰਮਿਕ ਰੂਪ ਦੇ ਨਾਲ ਨੇਤ੍ਰਿਤਵ ਦੇਣ ਵਾਲੇ ਲੋਕਾਂ ਦੇ ਦੁੱਖ ਦਰਦ ਦੂਰ ਕਰਨ ਦੀ ਬਜਾਏ ਉਹਨਾਂ ਨੂੰ ਕਰਮਕਾਂਡਾਂ ਵਿੱਚ ਫਸਾ ਰਹੇ ਸਨ। ਸਮਾਜਿਕ ਰੂਪ ਵਿੱਚ ਸਮਾਜ ਜਾਤ ਪਾਤ ਦੇ ਵਰਣੋਂ ਵਿੱਚ ਵੰਡਿਆ ਹੋਇਆ ਸੀ। ਧਰਤੀ ਜਲ ਰਹੀ ਸੀ। ਸ੍ਰੀ ਗੁਰੂ ਨਾਨਕ ਦੇਵ ਜੀ ਦੀ ਦੁਨੀਆ ਦੇ ਘਟਨਾਕ੍ਰਮ ਨੂੰ ਦੇਖਦਿਆਂ ਮਾਨਵ ਕਲਿਆਣ ਵਾਸਤੇ ਦੇਸ਼ ਭਰਮਣ ਕਰਨ ਦਾ ਮਨ ਬਣਾਇਆ। ਆਪ ਜੀ ਦੇਸ਼ ਭਰਮਣ ਲਈ ਚਾਰ ਪ੍ਰਚਾਰ ਯਾਤਰਾਵਾਂ ਕੀਤੀਆਂ, ਮਤਲਬ ਚਾਰ ਉਦਾਸੀਆਂ ਕੀਤੀਆਂ ਗੁਰੂ ਸਾਹਿਬ ਜੀ ਨੇ। ਤੇ ਸਿੱਖ ਇਤਿਹਾਸ ਵਿੱਚ ਚਾਰ ਉਦਾਸੀਆਂ ਕਿਹਾ ਜਾਂਦਾ ਹੈ। ਗੁਰੂ ਜੀ ਨੇ ਪਹਿਲੀ ਉਦਾਸੀ ਭਾਰਤ ਦੇ ਪੂਰਬੀ ਭਾਗ ਦੀ ਸੀ। ਗੁਰੂ ਜੀ ਸੁਲਤਾਨਪੁਰ ਲੋਧੀ ਤੋਂ ਚੱਲ ਕੇ ਗੋਰਖਮਤਾ ਤੇ ਨਾਨਕਮਤਾ, ਬਨਾਰਸ ਅਤੇ Bihar ਦੇ ਖੇਤਰ patnasahib ਹੁੰਦਿਆਂ ਰਾਜਗਿਰੀ ਨਾਲੰਦਾ ਪੁੱਜੇ, ਜਿੱਥੇ ਆਪਾਂ ਇਸ ਟਾਈਮ ਖੜ੍ਹੇ ਹਾਂ ਜੀ। ਰਾਜਗਿਰੀ ਜਾਂ Rajgir ਸ਼੍ਰੀ ਕ੍ਰਿਸ਼ਨ ਜੀ ਦੇ ਸ਼ਤਰੂ ਜਰਾਸੰਧ ਰਾਜਾ ਦੀ ਰਾਜਧਾਨੀ ਸੀ। ਇਸ ਦਾ ਬੌਧ ਇਤਿਹਾਸ ਨਾਲ ਵੱਡਾ ਗਹਿਰਾ ਸੰਬੰਧ ਸੀ। ਮੌਜੂਦਾ ਨਗਰ ਬਿੰਬਸਾਰ ਨੇ ਵਸਾਇਆ। ਉਸ ਦੇ ਪੁੱਤਰ ਅਜਾਤ ਸ਼ਤਰੂ ਨੇ ਇੱਥੇ ਵਧੀਆ ਢੰਗ ਨਾਲ ਰਾਜ ਕੀਤਾ। ਇਸ ਦੇ ਸਮੇਂ ਹੀ ਮਹਾਤਮਾ ਬੁੱਧ ਦਾ ਦੇਹਾਂਤ ਹੋਇਆ ਸੀ। ਸ੍ਰੀ ਗੁਰੂ ਨਾਨਕ ਦੇਵ ਜੀ 25 ਫੱਗਣ ਸੰਮਤ 1563 ਬਿਕਰਮੀ ਨੂੰ ਪਟਨਾ ਤੋਂ ਚੱਲ ਕੇ ਗਿਆ ਦੇ ਰਸਤੇ Rajgir ਪੁੱਜੇ। ਉਸ ਸਮੇਂ ਉੱਥੇ ਮੇਲਾ ਲੱਗਿਆ ਹੋਇਆ ਸੀ। ਬਥੇਰੇ ਭਗਤ ਸੰਤ ਜਨ ਇਕੱਠੇ ਹੋਏ ਸਨ। ਗੁਰੂ ਜੀ ਨੇ ਭਾਈ ਮਰਦਾਨਾ ਜੀ ਤੋਂ ਕਿਹਾ ਕਿ ਰਬਾਬ ਵਜਾ ਕੇ ਗੁਰੂ ਦੇ ਸ਼ਬਦ ਉਚਾਰਨ ਕੀਤਾ ਹੈ। ਜਿਹੜਾ ਗੁਰੂ ਸਾਹਿਬ ਨੇ ਸ਼ਬਦ ਉਚਾਰਨ ਕੀਤਾ ਸੀ, ਉਹ ਆਪਣਾ ਲਿਖਿਆ ਹੋਇਆ ਜੀ। ਸ੍ਰੀ ਰਾਗ ਮਹੱਲਾ ਪਹਿਲਾ ਘਰ ਦੂਜਾ।
ਧਨ ਜੋਬਨ ਅਰ ਫੁੱਲੜਾ ਨਾਠੇੜ ਦਿਨ ਚਾਰ, ਪੱਬਣ ਕੇਰੇ ਪੱਤ ਜਿਉ ਢਲ ਢਲ ਜੁੰਮਣ ਹਾਰ। ਰੰਗ ਮਾਣ ਲੈ ਪਿਆਰਿਆ ਜਾਂ ਜੋਬਨ ਨਾ ਹੁੱਲਾ, ਦਿਨ ਥੋਰੜੇ ਥੱਕੇ ਭਇਆ ਪੁਰਾਣਾ ਚੋਲਾ। ਰਹਾਉ। ਸੱਜਣ ਮੇਰੇ ਰੰਗਲੇ ਜਾਏ ਸੁੱਤੇ ਜੀਰਾਨ, ਹਮ ਪੀਵਨ ਜਾ ਡੁੰਮਣੀ ਰੋਵੈ ਝੀਣੀ ਬਾਣ। ਕੀ ਨਾ ਸੁਣੀ ਗੋਰੀਏ ਆਪਨ ਕੰਨੀ ਸੋਏ, ਲੱਗੀ ਆਵੇ ਸੋਹਰੇ ਨਿਤ ਨ ਪਈਐ ਹੋਏ। ਨਾਨਕ ਸੁੱਤੀ ਪਈਐ ਜਾਨ ਬਿਰਤੀ ਸੰਨ, ਗੁਨਾ ਗਵਾਈ ਗੰਢੜੀ ਅਵਗੁਣ ਚੱਲੀ ਬੰਨ। ਸ਼ਾਮ ਸਮੇਂ ਸ਼ਬਦ ਸੁਣ ਕੇ ਲੋਕ ਗੁਰੂ ਜੀ ਦੇ ਕੋਲ ਆ ਕੇ ਇਕੱਠੇ ਹੋ ਗਏ। ਲੱਗੇ ਧਿਆਨ ਦੀ ਗੱਲਾਂ ਕਰਨ। ਪੂਰੀ ਰਾਤ ਸਤਸੰਗ ਹੁੰਦਾ ਰਿਹਾ। ਗੁਰੂ ਜੀ ਨੂੰ ਪ੍ਰਤਾਪੀ ਅਤੇ ਯੋਗ ਮਹਾਂਪੁਰਸ਼ ਜਾਣ ਕੇ ਸਾਰੇ ਲੋਕਾਂ ਨੇ ਅਰਦਾਸ ਕੀਤੀ ਕਿ ਇੱਥੇ ਦੇਵੀ ਦੇਵਤਿਆਂ ਦੇ ਨਾਮ ਦੇ ਗਰਮ ਕੁੰਡ ਤਾਂ ਬਹੁਤ ਹਨ, ਮਗਰ ਸ਼ੀਤਲ ਜਲ ਦਾ ਕੋਈ ਕੁੰਡ ਨਹੀਂ ਹੈ। ਮੇਲੇ ਵਿੱਚ ਆਏ ਲੋਕਾਂ ਨੂੰ ਠੰਡਾ ਜਲ ਚਾਹੀਦਾ ਹੁੰਦਾ ਹੈ। ਸਾਡੀ ਆਪ ਜੀ ਕੋਲ ਅਰਦਾਸ ਹੈ ਕਿ ਆਪ ਜੀ ਪ੍ਰਭੂ ਦੇ ਅਨੰਨ ਭਗਤ ਹੋ। ਸਾਨੂੰ ਵਿਸ਼ਵਾਸ ਹੈ ਕਿ ਜੇ ਇੱਥੇ ਗਰਮ ਜਲ ਨਿਕਲ ਸਕਦਾ ਹੈ ਤਾਂ ਸੀਤਲ ਜਲ ਵੀ ਜ਼ਰੂਰ ਨਿਕਲੇਗਾ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਈਸ਼ਵਰ ਸਰਵ ਸ਼ਕਤੀਮਾਨ ਹੈ, ਉਹ ਆਪ ਲੋਕਾਂ ਦੀ ਇੱਛਾ ਜ਼ਰੂਰ ਪੂਰੀ ਕਰੇਗਾ। ਪ੍ਰਭੂ ਕਿਰਪਾ ਨਾਲ ਜਿੱਥੇ ਬੈਠ ਕੇ ਗੁਰੂ ਜੀ ਗੁਰਬਾਣੀ ਗਾਇਨ ਕਰ ਰਹੇ ਸਨ, ਉੱਥੋਂ ਹੀ ਠੰਡਾ ਜਲ ਦਾ ਰਸਾਵ ਹੋਣ ਲੱਗਾ। ਇਸ ਪਾਵਨ ਅਸਥਾਨ ਉੱਤੇ ਗੁਰੂ ਜੀ ਦੇ ਨਾਮ ਦਾ ਕੁੰਡ ਹੈ ਅਤੇ ਸਾਰੇ ਲੋਕ ਇੱਥੋਂ ਹੀ ਸ਼ੀਤਲ ਜਲ ਛਕਦੇ ਹਨ। ਨਿਰਮਲੇ ਮਹਾਂਪੁਰਸ਼ ਹਰੇਕ ਸਾਲ ਮੇਲੇ ਦੇ ਸਮੇਂ ਇੱਥੇ ਇਸ਼ਨਾਨ ਸਾਹਿਬ ਲਗਾ ਕੇ ਲੰਗਰ ਲਾਉਂਦੇ ਹਨ। ਇੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ। ਤੇ patnasahib ਦੇ ਦਰਸ਼ਨ ਕਰਨ ਆਈਆਂ ਵਾਲੀਆਂ ਸੰਗਤਾਂ ਸ੍ਰੀ ਗੁਰੂ ਨਾਨਕ ਸ਼ੀਤਲ ਕੁੰਡ ਆ ਕੇ ਮੱਥਾ ਟੇਕਦੀਆਂ ਤੇ ਜਲ ਛਕ ਕੇ ਆਪਣੇ ਮਨ ਦੀਆਂ ਮਨੋਭਾਵਨਾਵਾਂ ਪੂਰੀਆਂ ਕਰਦੀਆਂ। ਸੋ ਇਹ ਸੀ ਗੁਰੂ ਘਰ ਦਾ ਇਤਿਹਾਸ। ਤੇ ਇੱਧਰ ਸ਼ੀਤਲ ਕੁੰਡ ਹੈ ਜੀ। ਤੇ 21 ਸੋਮੇ ਦੱਸਦੇ ਨੇ, 21 ਸੋਮੇ ਹਜੇ ਵੀ ਗਰਮ ਨੇ ਤੇ 22ਵਾਂ ਸੋਮਾ ਹੈ ਜਿਹੜਾ ਹਜੇ ਵੀ ਠੰਡਾ ਹੈ। ਤੇ ਇਹ ਇਤਿਹਾਸ ਹੀ ਗੁਰੂ ਘਰ ਦਾ ਜੀ। ਤੇ ਬਾਕੀ ਜਿਨ੍ਹਾਂ ਨੇ ਇੰਨਾ ਤਪ ਕੀਤਾ, ਉਹ ਆਪਾਂ ਤੁਹਾਡੇ ਨਾਲ ਜ਼ਰੂਰ ਦੱਸਾਂਗੇ ਵੀ ਭਾਈ ਅਜੈਬ ਸਿੰਘ ਜੀ। ਭਾਈ ਅਜੈਬ ਸਿੰਘ ਜੀ ਕੌਣ ਸਨ? ਭਾਈ ਅਜੈਬ ਸਿੰਘ ਜੀ ਪਿੰਡ ਲਲਤੋਂ ਕਲਾਂ, ਜ਼ਿਲ੍ਹਾ ludhiana ਦੇ ਰਹਿਣ ਵਾਲੇ ਸਨ, ਪੰਜਾਬ ਦੇ, ਜਿਨ੍ਹਾਂ ਨੇ ਆਪਣੀ ਸਾਰੀ ਉਮਰ ਇਸ ਸੇਵਾ ਵਿੱਚ ਲਾ ਦਿੱਤੀ। ਉਹਨਾਂ ਨੂੰ ਸੁਪਨਾ ਆਇਆ ਕਿ ਇੱਥੇ ਜਾ ਕੇ ਸ਼ੀਤਲ ਕੁੰਡ ਪ੍ਰਗਟ ਕਰੋ ਤੇ ਅਸਥਾਨ ਬਣਾਓ, ਤੇ ਉੱਦਾਂ ਹੀ ਕੀਤਾ। ਅਜਾਇਬ ਸਿੰਘ ਜੀ ਨੇ ਆਪਣਾ ਸਾਰਾ ਪਰਿਵਾਰ ਛੱਡ ਕੇ, ਕੋਈ ਜੀਵੇ ਕੋਈ ਮਰੇ, ਕੋਈ ਪਰਵਾਹ ਨਹੀਂ ਕੀਤੀ, ਤੇ ਭਾਈ ਅਜਾਇਬ ਸਿੰਘ ਜੀ ਇੱਥੇ ਆਏ ਤੇ ਉੱਥੇ ਆ ਕੇ ਉਹਨਾਂ ਨੇ 50 ਸਾਲ ਆਪਣੀ ਜ਼ਿੰਦਗੀ ਦੇ ਇਸ ਗੁਰੂ ਘਰ ਵਿੱਚ ਲਾ ਦਿੱਤੇ। ਫੌਜ ਵਿੱਚ ਰਿਟਾਇਰ ਹੋਏ ਸੀ। ਤੇ ਬਾਕੀ ਇਤਿਹਾਸ ਤੁਹਾਡੇ ਨਾਲ ਸਾਂਝਾ ਕਰੀ ਚੱਲਾਂਗੇ ਨਾਲ ਨਾਲ।
ਹਾਂਜੀ, ਮੈਂ ਇੱਕ ਗੱਲ ਹੋਰ ਰਿਪੀਟ ਕਰ ਦੇਵਾਂ। ਭਾਈ ਅਜੈਬ ਸਿੰਘ ਜੀ ਲਲਤੋਂ ਕਲਾਂ ਦੇ ਰਹਿਣ ਵਾਲੇ ਸੀ, ਲੁਧਿਆਣੇ ਦੇ। ਤੇ ਜਦੋਂ ਇੱਥੇ ਉਹਨਾਂ ਦਾ ਕੋਈ ਚਾਰਾ ਨਾ ਚੱਲਿਆ ਨਾ, ਤੇ ਬੜੇ ਇਹ ਸਰਕਾਰ ਨੇ, ਲੋਕਾਂ ਨੇ ਇਹ ਚੀਜ਼ ਬਣਾਉਣ ਦਿੱਤੀ ਨਹੀਂ ਸੀ ਉਹਨਾਂ ਨੂੰ। ਤੇ ਇਕੱਲੇ ਸੀ ਜਿਹੜੇ ਸਿੱਖ ਫੌਜੀ ਰਿਟਾਇਰ ਹੋ ਗਏ ਤੇ ਖੜ੍ਹ ਕੇ ਸੜਕ ਤੇ ਗੋਲੀ ਚਲਾਤੀ, ਤੇ ਜਿਹੜਾ ਵੀ ਅੱਗੇ ਆਏਗਾ ਤੇ ਉਹਨਾਂ ਨੇ ਕਬਜ਼ਾ ਕਰ ਲਿਆ ਸੀ ਇੱਥੇ ਥਾਂ ਤੇ। ਉਹ ਕਹਿੰਦੇ ਵੀ ਇੱਥੇ ਥਾਂ ਇਹਨਾਂ ਨੇ ਐਵੇਂ ਦੇਣੀ ਨਹੀਂ ਹੈਗੀ, ਤੇ ਉਹਨਾਂ ਨੇ ਕਬਜ਼ਾ ਕਰ ਲਿਆ ਸੀ ਥਾਂ ਤੇ। ਤੇ ਜਿਹੜੀ ਸਰਕਾਰ ਸੀ ਇੱਥੋਂ ਦੀ, ਤੇ ਉਹ ਉਹਨਾਂ ਨੂੰ ਹਟਾਉਣਾ ਚਾਹੁੰਦੀ ਸੀ, ਪਰ ਹਟੇ ਨਹੀਂ। ਤੇ ਫਿਰ ਉਹਨਾਂ ਨੇ ਗੋਲੀ ਚਲਾਈ ਸੀ। ਗੋਲੀ ਚਲਾ ਕੇ ਫਿਰ ਉਹਨਾਂ ਨੇ ਕਿਹਾ ਵੀ ਜਿਹੜਾ ਵੀ ਮੇਰੇ ਵੱਲ ਆਏਗਾ, ਮੈਂ ਉਹਨਾਂ ਨੂੰ ਮਾਰ ਦੇਵਾਂਗਾ। ਤੇ ਦੋ ਫਾਇਰ ਕੀਤੇ ਸੀ ਉਹਨਾਂ ਨੇ, ਠੀਕ ਹੈ। ਤੇ ਕਹਿਣ ਲੱਗੇ ਤਾਂ ਖਾੜਕੂ ਏ, ਬਹੁਤ ਡਰਨ ਲੱਗ ਗਏ ਫਿਰ ਉਹਨਾਂ ਤੋਂ। ਤੇ ਉਹਦੇ ਨਾਲ ਹੀ ਫਿਰ ਜਦੋਂ ਫਿਰ ਉਹਨਾਂ ਨੇ ਗੱਡੀ ਨਾਲ ਉਹਨਾਂ ਨੂੰ ਕੁਚਲਤਾ, ਉਹਨਾਂ ਨੂੰ ਮਤਲਬ ਸ਼ਹੀਦ ਕਰ ਦਿੱਤਾ, ਮਾਰ ਦਿੱਤਾ ਸੀ। ਠੀਕ ਹੈ ਜੀ। ਇਹ ਸੀ ਇਤਿਹਾਸ ਆਪਣਾ ਸਿੱਖ ਧਰਮ ਦਾ ਕਹਿ ਲਓ ਜਾਂ ਸਿੱਖ ਭਾਈਬੰਦੀ ਦਾ ਕਹਿ ਲਓ ਜਾਂ ਸਿੱਖ ਵੀਰਾਂ ਦਾ ਕਹਿ ਲਓ, ਹਨਾ, ਜਿਹੜੇ ਇਹਨਾਂ ਨੇ ਆਪਣੇ ਯੋਧੇ ਹੋਏ ਨੇ ਆਪਣੇ ਪੰਜਾਬ ਦੇ, ਜਿਨ੍ਹਾਂ ਨੇ ਗੁਰੂ ਸਾਹਿਬ ਤੇ ਇੰਨੀ ਕਿਰਪਾ ਕੀਤੀ, ਸੇਵਾ ਲਈਆਂ, ਹਨਾ। ਤੇ ਅੱਜ ਵੀ ਬੜੀ ਆਲੀਸ਼ਾਨ ਬਿਲਡਿੰਗ ਤੁਸੀਂ ਪਿੱਛੇ ਦੇਖ ਸਕਦੇ ਹੋ, ਪਿੱਛੇ ਪਾਰਕਿੰਗ ਬਣੀ ਹੋਈ ਹੈ ਜੀ, ਉੱਪਰ gurdwarasahib ਆ ਤੇ ਨਾਲ ਹੀ ਇੱਧਰ ਖੱਬੇ ਹੱਥ ਸ਼ੀਤਲ ਕੁੰਡ ਬਣਿਆ ਹੋਇਆ ਜੀ। ਠੀਕ ਹੈ ਜੀ। ਸੰਗਤਾਂ ਆਉਂਦੀਆਂ ਜੀ, patnasahib ਤੋਂ 100 ਕਿਲੋਮੀਟਰ ਦੂਰ ਹੈ ਜੀ, ਜ਼ਰੂਰ ਆਇਓ ਤੇ ਦਰਸ਼ਨ ਕਰਕੇ ਜਾਇਓ। ਜਿੰਨੇ ਵੀ ਤੁਸੀਂ 8 ਕਿਲੋਮੀਟਰ ਇੱਧਰ ਦੇਖ ਲਿਓ, 4 ਕਿਲੋਮੀਟਰ ਇੱਧਰ ਦੇਖ ਲਿਓ, ਸਾਰੇ ਗਰਮ ਕੁੰਡ ਮਿਲਣਗੇ ਤੁਹਾਨੂੰ। ਤੇ ਉਹ ਕਹਿੰਦੇ ਆ ਤਪੋਵਨ, ਕਿਉਂਕਿ ਉੱਥੇ ਗਰਮ ਪਾਣੀ ਨਿਕਲਦਾ, ਠੰਡਾ ਪਾਣੀ ਹੈ ਹੀ ਨਹੀਂ ਉੱਥੇ। ਤੇ ਇਹੀ ਸਥਾਨ ਹੈ ਜਿਸ ਪਾਣੀ ਵਿੱਚੋਂ, ਪਾਣੀ ਦੇ ਨਾਲ ਲੰਗਰ ਤਿਆਰ ਹੁੰਦੇ ਆ, ਚਾਹ ਪਾਣੀ ਬਣਦਾ ਹੈ। ਇਸ ਜਲ ਤੋਂ ਹੀ, ਠੰਡੇ ਪਾਣੀ ਤੋਂ ਹੀ ਸਾਰਾ ਕੁਝ ਤਿਆਰ ਹੁੰਦਾ ਹੈ ਜੀ। ਤੇ ਇਹ ਸੀ ਇਤਿਹਾਸ ਗੁਰੂ ਘਰ ਦਾ, ਗੁਰੂ ਨਾਨਕ ਸ਼ੀਤਲ ਕੁੰਡ, ਠੀਕ ਹੈ ਜੀ। ਤੇ ਆਪਾਂ ਰਾਜਗੀਰ ਸ਼ਹਿਰ ਵਿੱਚ ਇਸ ਟਾਈਮ ਹੈਗੇ ਜੀ। ਤੇ ਤੁਸੀਂ ਫੇਰ ਇੱਕ ਵਾਰ ਦਰਸ਼ਨ ਕਰ ਲਓ ਜੀ ਸ਼ੀਤਲ ਕੁੰਡ ਦੇ, ਜਿੱਥੋਂ ਠੰਡਾ ਪਾਣੀ ਅੱਜ ਵੀ ਨਿਕਲ ਰਿਹਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਖੜ੍ਹੇ ਜੀ ਇਸ ਟਾਈਮ ਰਾਜਗੀਰ ਸ਼ਹਿਰ ਦੇ ਵਿੱਚ। ਤੇ ਜਿਹੜਾ ਤੁਸੀਂ ਪਿੱਛੇ ਦੇਖ ਰਹੇ ਹੋ, ਕਈ ਕਹਿੰਦੇ ਆ ਪਹਾੜ ਏ, ਇਹ ਪਹਾੜ ਨਹੀਂ, ਇਹ ਰਾਜਾ ਬਿੰਬਸਾਰ ਦਾ ਕਿਲ੍ਹਾ ਸੀ ਜੀ। ਤੇ ਗੁਰੂ ਸਾਹਿਬ ਨੇ ਇੱਥੇ ਆ ਕੇ ਇਹ ਨਗਰ ਵਸਾ ਦਿੱਤਾ। ਤੇ ਅੱਜ ਵੀ ਇੱਥੇ 22 ਕੁੰਡ ਨੇ, ਜਿਨ੍ਹਾਂ ਵਿੱਚੋਂ 21 ਕੁੰਡ ਗਰਮ ਪਾਣੀ ਦੇ ਨੇ ਤੇ 22ਵਾਂ ਕੁੰਡ ਉਹ ਠੰਡੇ ਜਲ ਦਾ ਏ, ਸ਼ੀਤਲ ਜਲ। ਜਿਵੇਂ ਤੁਸੀਂ ਵੀਡੀਓ 'ਚ ਦਰਸ਼ਨ ਕੀਤੇ ਹਨ ਤੇ 22 ਕੁੰਡ, 22ਵਾਂ ਕੁੰਡ ਉਹ ਠੰਡਾ ਹੈ ਜੀ। ਤੇ ਮੈਂ ਦੱਸਣਾ ਚਾਹੁੰਦਾ ਸੀ, ਇਹ ਜਾਣਕਾਰੀ ਸੀ। ਤੇ ਇਹ ਪਹਾੜ ਨਹੀਂ ਹੈਗਾ ਜੀ, ਇਹ ਸਾਰਾ ਕਿਲ੍ਹਾ ਏ। ਦੇਖਣ ਨੂੰ ਪਹਾੜ ਲੱਗਦੇ ਨੇ, ਪਰ ਇਹ ਕਿਲ੍ਹਾ ਹੈ ਰਾਜਾ ਬਿੰਬਸਾਰ ਜੀ ਦਾ। ਠੀਕ ਹੈ ਜੀ। ਤੇ ਇੱਧਰ ਹੈਗਾ ਜੀ ਸਰਾਂ ਬਣੀਆਂ ਹੋਈਆਂ ਜੀ ਇੱਧਰ। ਤੇ ਇਹ ਇੱਧਰ ਛੋਟਾ ਜਿਹਾ ਇਹ ਬੱਸ ਅੱਡਾ ਜੀ, ਨਾਲ ਹੀ ਬੱਸ ਅੱਡਾ ਨਾ? ਪਾਰਕਿੰਗ ਹੈ। ਅੱਛਾ, ਪਾਰਕਿੰਗ ਹੈ ਜੀ ਇੱਧਰ। ਤੇ ਇੱਦਾਂ ਦਾ ਹੈ ਜੀ ਮਾਹੌਲ ਬਾਹਰ ਦਾ। ਠੀਕ ਹੈ।
ਲਓ ਜੀ, ਆਪਣੇ ਵੀਰ ਬਹਿ ਗਏ ਟਾਂਗੇ ਤੇ, ਕਹਿੰਦੇ ਝੂਟਾ ਲੈ ਕੇ ਆਉਣਾ ਵਾ ਟਾਂਗੇ ਤੇ, ਤੇ ਚੱਲੇ ਆ ਜੀ। ਇਹ ਟਾਂਗੇ ਚੱਲਦੇ ਜੀ ਏਦਾਂ ਦੇ ਇੱਥੇ, ਟਾਂਗੋ ਟਾਂਗੀ ਹੋਏ ਪਿਆ ਇੱਥੇ, ਟਾਂਗੋ ਟਾਂਗੀ। ਆ ਗਏ ਜੀ। ਵੀਰ ਜੀ ਨੇ ਲੁਧਿਆਣੇ ਤੋਂ ਜੀ, ਕਿਹੜੇ ਢੋਲੇ ਵਾਲੇ ਚੌਂਕ ਤੋਂ? ਢੋਲੇ ਵਾਲੇ ਚੌਂਕ ਤੋਂ। ਤੇ ਆਪਾਂ ਨੂੰ ਮਿਲੇ ਜੀ ਗੁਰਦੁਆਰਾ ਸ਼ੀਤਲ ਕੁੰਡ ਰਾਜਗੀਰ ਦੇ ਕੋਲ। ਠੀਕ ਹੈ, ਧੰਨਵਾਦ ਜੀ, ਵਧੀਆ ਮਿਲਿਆ।
ਬਹੁਤ ਖੁਸ਼ੀ ਹੋਈ ਜੀ ਤੁਹਾਨੂੰ ਮਿਲ ਕੇ।
ਠੀਕ ਹੈ। धन्यवाद जी, धन्यवाद। ये भैया यहाँ पर काम करते हैं, क्या नाम है आपका?
मनोज गोस्वामी।
मनोज गोस्वामी है। क्या काम करते हो आप?
चादर बिक्री करते हैं साइकिल पे।
चादर बिक्री करते हैं साइकिल पे।
यहाँ का निशानियाँ है, केले की धागे की चादर होती है बाबा जी, बढ़िया।
अच्छा, एक मिनट। और?
और सब अच्छी रहते हैं, पर्यटक लोग बाहर से आते हैं, बहुत अच्छी लगते हैं। और लंदन से भी आते हैं तो एक निशानियाँ लेकर जाते हैं राजगिरी से।
ठीक है, ठीक है।
और ये जो है ना धार्मिक, बहुत बहुत अच्छे लगते हैं, गुरुद्वारा में आते हैं, बहुत शांति मिलते हैं। ये मशहूर है शीतल।
यहाँ ही खड़ते हो आप?
हाँ, शीतल कुंड है।
ਠੀਕ ਆ। ਗੁਰਦੁਆਰਾ ਸ਼ੀਤਲ ਕੁੰਡ ਦੇ ਬਾਹਰ ਹੀ ਇਹ ਵੀਰ ਹੁੰਦਾ ਜੀ, ਕਹਿੰਦਾ ਮੇਰੀ ਬਣਾਓ ਵੀਡੀਓ। ਮੈਂ ਚੱਲ ਤੇਰੀ ਵੀਡੀਓ ਬਣਾ ਦਿੰਦੇ ਆ। ਠੀਕ ਹੈ ਜੀ, ਜਰੂਰ ਖਰੀਦ ਲਿਓ ਭਾਈ ਇਹਦੇ ਤੋਂ। ਚਲੋ ਠੀਕ। ਲਓ ਜੀ, ਆਪਾਂ ਹੁਣ ਤੁਰ ਪਏ ਜੀ ਇੱਥੋਂ ਗੁਰਦੁਆਰਾ ਸ਼ੀਤਲ ਕੁੰਡ ਤੋਂ, ਰਾਜਗੀਰ ਤੋਂ। ਤੇ ਵੀਡੀਓ ਆਪਣੀ ਇੱਥੇ ਤੱਕ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਜਿਹੜੇ ਨਵੇਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੱਬ ਰਾਖਾ।